ਕੰਮ ਕਰਦੇ।
10, 15 ਤੋਂ 20 ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਰਹੇ ਕੰਪਲੇਂਟ, ਕਰੰਟ ਮਾਰਦਾ ਸ਼ਟਰ, ਕਰੰਟ ਮਾਰਦਾ, ਫਿਰ ਵੀ ਨਹੀਂ ਕੋਈ ਆਂਦਾ, ਕੋਈ ਸੁਣਾਈ ਨਹੀਂ ਕਰਦੇ। ਰੋਜ਼ ਹੀ ਉਤੋਂ ਸਰਕਟ ਸ਼ਾਰਟ ਹੋਇਆ, ਤਾਰਾਂ ਨੰਗੀਆਂ, ਉਹਨਾਂ ਕੰਪਲੇਂਟ ਕਰਨ ਵਾਸਤੇ ਆਂਦੇ। ਹਾਂ, ਤੇ ਹੁਣ ਉਹਨਾਂ ਨੂੰ ਚੰਡੀਗੜ੍ਹ ਵੀ ਕਰਕੇ ਭੇਜਿਆ, ਇੱਥੇ ਵੀ ਕੰਪਲੇਂਟ ਕੀਤੀ, ਪਰ ਆਂਦੇ। ਹਾਂਜੀ, ਹਾਂਜੀ, ਉਹ ਤਾਰ ਸ਼ਾਰਟ ਹੋਈ ਜੀ ਉੱਪਰੋਂ, ਮੇਨ ਤਾਰ ਜਿਹੜੀ ਟੀਨਾਂ ਤੋਂ ਲੰਘਦੀ ਹੈ। ਮੈਂ ਕਿੰਨੇ ਇੱਕ ਵਾਰੀ ਮਹੀਨਾ ਹੋ ਗਿਆ ਜੀ, ਮਹੀਨਾ, ਇੱਕ ਮਹੀਨਾ ਹੋ ਗਿਆ ਜੀ ਕਰਦਿਆਂ ਨੂੰ ਕੰਪਲੇਂਟ। ਹਾਂਜੀ।
ਨਲਾਇਕੀ ਕਿਹਦੀ ਸਮਝਦੇ ਹੋ?
ਬਿਜਲੀ ਵਾਲੇ ਵੀ ਆਏ ਨਹੀਂ। ਅੱਜ ਦਿਨ ਦਾ ਕੰਮ ਹੈਗਾ, ਅਗਰ ਰਾਤ ਦਾ ਹੁੰਦਾ ਤੇ ਕੀ ਕਰਨਾ ਸੀ, ਸਾਰੇ ਖੋਖੇ ਚੱਲ ਜਾਣੇ ਆ।
ਹੁਣ ਕਿੰਨੀ ਦੁਕਾਨਾਂ ਦਾ ਨੁਕਸਾਨ ਹੋਇਆ ਜੀ?
ਇੱਕ ਦੁਕਾਨ ਨੂੰ ਹੀ ਆਇਆ ਹਲੇ ਜੀ। ਕਿੰਨੇ ਦਿਨ ਹੋ ਗਏ ਕੰਪਲੇਂਟ ਕਰਦੇ ਨੂੰ?
15-20 ਦਿਨ ਹੋ ਗਏ, ਸਾਡੀ ਬੱਤੀ ਚਲੀ ਗਈ ਸੀ। ਮੈਂ ਕੰਪਲੇਂਟ ਕੀਤੀ ਕਿ ਸਾਡੀ ਬੱਤੀ ਗਈ ਹੋਈ ਹੈ। ਇਹਨਾਂ ਦੇ ਦੋ ਬੰਦੇ ਸ਼ਾਮ ਨੂੰ 7 ਵਜੇ ਆਏ ਨੇ, ਆ ਕੇ ਇਹਨਾਂ ਨੇ ਬੱਤੀ ਠੀਕ ਕਰ ਦਿੱਤੀ ਆ। ਔਰ ਮੈਂ ਕਿਹਾ ਕਿ ਉੱਥੇ ਕਹਿੰਦੇ ਕੁਛ ਨਹੀਂ, ਐਵੇਂ ਤਾਰ ਲੀਕ ਕਰਦੀ ਪਈ ਸੀ। ਮੈਂ ਕਿਹਾ ਠੀਕ ਹੈ, ਤਾਰ ਲੀਕ ਦੀ, ਪਰ ਕਿ ਸਾਡੇ ਸ਼ਟਰ 'ਚ ਵੀ ਕਰੰਟ ਹੈ। ਇਹਨਾਂ ਨੇ ਉਹ ਲਗਾਇਆ, ਕਹਿੰਦੇ ਕੁਛ ਕਰੰਟ ਨਹੀਂ ਹੈਗਾ। ਅਗਲੇ ਦਿਨ ਇਹ ਚਲੇ ਗਏ ਨੇ, ਫਿਰ ਕਰੰਟ ਉਹਨਾਂ ਨੂੰ ਵੀ ਪਿਆ, ਸਾਨੂੰ ਵੀ ਪਿਆ ਕਰੰਟ, ਲੇਕਿਨ ਕੋਈ ਸੁਣਵਾਈ ਨਹੀਂ। ਨਾ ਇਹਨਾਂ ਕੋਲ ਟੇਪ ਹੈਗੀ, ਬਿਜਲੀ ਵਾਲਿਆਂ ਕੋਲ ਤਾਂ ਟੇਪ ਤੱਕ ਨਹੀਂ ਲਗਾਉਂਦੇ ਆ।
ਨਹੀਂ, ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ?
ਮੈਨੂੰ ਤਾਂ ਇਦਾਂ ਹੀ ਲੱਗਦਾ ਸ਼ਾਰਟ ਸਰਕਟ ਨਾਲ ਲੱਗੀ ਆ। ਕਾਫੀ ਦਿਨਾਂ ਤੋਂ, ਕਾਫੀ ਦਿਨਾਂ ਤੋਂ ਗਲਤੀ ਹੈ ਇਹਨਾਂ ਦੀ, ਪ੍ਰਸ਼ਾਸਨ ਦੀ ਗਲਤੀ ਹੈ, ਡਿਪਾਰਟਮੈਂਟ ਬਿਜਲੀ ਬੋਰਡ ਵਾਲਿਆਂ ਦੀ ਗਲਤੀ ਹੈ।
ਬਿਜਲੀ ਬੋਰਡ ਵਾਲੇ, ਕੰਪਲੇਂਟ ਦੇਣ ਤੋਂ ਬਗੈਰ ਕੋਈ ਨਹੀਂ ਆਇਆ।
ਕੰਪਲੇਂਟ ਜਦੋਂ ਸ਼ਟਰਾਂ 'ਚ ਕਰੰਟ ਆਂਦਾ ਇਹ ਕੀਤੀ ਸੀ। ਹੁਣ ਅੱਜ ਉਹ ਕਿਉਂ ਆਇਆ ਉੱਥੇ, ਕਿਉਂ ਅੱਗ ਲੱਗੀ ਆ, ਨਹੀਂ ਸਾਨੂੰ ਪਤਾ।
ਕਿੰਨੇ ਦਿਨ ਹੋ ਗਏ ਕੰਪਲੇਂਟ ਕੀਤੇ?
15-20 ਦਿਨ ਹੋ ਗਏ ਇਸ ਗੱਲ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤੇ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਅਗਲੇ ਦੀ ਦੁਕਾਨ ਖਾਕ ਹੋ ਗਈ ਸਾਰੀ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਾਰੇ ਲੱਗੇ ਹੋਏ ਆ ਜੀ। ਵੇਖ ਲਓ ਵਿਚਾਰੇ ਦਾ ਕਿੰਨਾ ਨੁਕਸਾਨ ਹੋਇਆ, ਕੌਣ ਭਰਪਾਈ ਕਰੇਗਾ ਇਹਦੀ?
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋਲੋਂ ਕਰਦੇ ਆ ਕਿ ਜਿੰਨੀਆਂ ਤਾਰਾਂ ਨੰਗੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਸਹੀ ਤਰੀਕੇ ਨਾਲ ਬੰਨ੍ਹਿਆ ਜਾਏ, ਇਹਨਾਂ ਉੱਤੇ ਟੇਪਿੰਗ ਕੀਤੀ ਜਾਵੇ। ਕਿਆ ਇਹਨਾਂ ਕੋਲ ਟੇਪ ਤੱਕ ਨਹੀਂ ਹੁੰਦੀ ਲਗਾਉਣ ਵਾਸਤੇ?
ਪਰ ਲਗਾਤਾਰ ਹੀ ਇੰਨੀਆਂ ਦੁਕਾਨਾਂ ਨੇ, ਅਖਬਾਰਾਂ ਦਾ ਕੰਮ ਹੈ, ਅਖਬਾਰਾਂ ਪਈਆਂ, ਹੋਰ ਵੀ ਵੱਡਾ ਨੁਕਸਾਨ ਹੋ ਸਕਦਾ।
ਬਹੁਤ ਜ਼ਿਆਦਾ ਹੋ ਸਕਦਾ। ਜੇ ਰਾਤ ਨੂੰ ਅੱਗ ਲੱਗਦੀ, ਸਾਰੇ ਖੋਖੇ ਸੜ ਕੇ ਸੁਆਹ ਹੋ ਜਾਣੇ ਸੀ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਗਈਆਂ ਜੀ?
ਆਹ ਦੇਖੋ, ਦੋ, ਇੱਕ ਗੱਡੀ ਇੱਥੇ ਆਈ ਹੈ, ਇੱਕ ਗੱਡੀ ਪਿੱਛੇ ਗਈ, ਦੋ ਗੱਡੀਆਂ ਆਈਆਂ ਨੇ।
ਹੁਣ ਅੱਗ ਬੁਝ ਗਈ ਜੀ?
ਹੁਣ ਅੱਗ ਬੁਝੀ, ਪਰ ਅਜੇ ਵੀ ਕੋਈ ਸਮਝ ਨਹੀਂ ਆ ਰਹੀ ਕਿ ਹੁੰਦਾ ਕੀ ਪਿਆ ਅੰਦਰ।
Sukhchain Singh, civil defence, post warden ਇਲਾਕੇ ਦਾ। ਪਤਾ ਲੱਗਾ ਕਿ ਹਾਲਗੇਟ ਅਖਬਾਰਾਂ ਵਾਲੀ ਦੁਕਾਨਾਂ 'ਚ ਅੱਗ ਲੱਗੀ ਹੈ। ਮੈਂ ਆਪਣੀ ਟੀਮ ਸਮੇਤ ਪਹੁੰਚ ਕੇ ਆ ਕੇ ਇਹਨਾਂ ਦਾ ਸਮਾਨ ਕਢਾਇਆ, ਫਿਰ ਵੀ ਅੱਗ ਤੇ ਕੰਟਰੋਲ ਨਹੀਂ ਹੋ ਸਕਿਆ। ਲੇਕਿਨ ਦੋ ਤਿੰਨ ਗੱਡੀਆਂ ਆ ਚੁੱਕੀਆਂ ਨੇ, ਦੋ ਗੱਡੀਆਂ ਹੋਰ ਆ ਰਹੀਆਂ ਨੇ। ਜਿੰਨਾ ਚਿਰ ਇਹ ਟੀਨਾਂ ਉਤਾਰ ਕੇ ਨਹੀਂ ਅਸੀਂ ਅੱਗ ਦੇਖਦੇ, ਓਨਾ ਚਿਰ ਅੱਗ ਨਹੀਂ ਬੁਝ ਸਕਦੀ, ਕੰਟਰੋਲ ਨਹੀਂ ਹੋ ਸਕਦਾ।
ਅੱਗ ਲੱਗਣ
ਲੱਗ ਦਾ ਕਾਰਨ ਸਰਕਟ ਸ਼ਾਰਟ ਹੋ ਰਿਹਾ।
ਕਿੰਨੀ ਦੁਕਾਨਾਂ ਤੇ ਅੱਗ ਲੱਗੀ?
ਦੋ ਤਿੰਨ ਦੁਕਾਨਾਂ ਤੇ ਆ, ਦੋਵਾਂ ਦਾ ਜ਼ਿਆਦਾ ਨੁਕਸਾਨ ਹੋ ਰਿਹਾ।
ਕਿਸ ਚੀਜ਼ ਦਾ ਕੰਮ ਸੀ?
ਇਹ ਅਖਬਾਰਾਂ ਦਾ, ਰਸਾਲਿਆਂ ਦਾ, ਨਿਊਜ਼ ਦਾ।
ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ?
ਜਾਨੀ ਨੁਕਸਾਨ ਨਹੀਂ ਹੋਇਆ, ਸਿਰਫ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਅੱਗ ਲੱਗੀ ਹੈ।
ਹੁਣ ਅੱਗ ਤੇ ਕਾਬੂ ਪਾਇਆ ਗਿਆ ਤੁਹਾਡੇ?
ਅੱਗ ਦਾ ਅਜੇ ਤੱਕ ਪੂਰਾ ਕੰਟਰੋਲ ਨਹੀਂ ਹੋ ਸਕਿਆ, ਤਿੰਨ ਗੱਡੀਆਂ ਆਉਣ ਦੇ ਬਾਵਜੂਦ। ਹੁਣ ਕੰਟਰੋਲ ਹੋਰ ਜਾ ਰਿਹਾ, ਜਿੰਨਾ ਚਿਰ ਟੀਨ ਉਤਾਰਾਂਗੇ, ਟੀਨਾਂ ਉਤਾਰ ਕੇ ਫਿਰ ਕਰਾਂਗੇ।
ਮੌਕੇ ਤੇ ਗੱਡੀਆਂ ਆ ਗਈਆਂ, ਨਾਲ ਸਾਡੀ ਸਿਵਲ ਡਿਫੈਂਸ ਦੀ ਟੀਮ ਮੌਕੇ ਤੇ ਪਹੁੰਚੀ ਹੈ। ਜਾਨੀ ਨੁਕਸਾਨ ਹੋਣ ਦਾ ਕੋਈ ਚਾਂਸ ਨਹੀਂ ਹੈਗਾ। ਮੌਕੇ ਤੇ ਹੀ ਆ ਕੇ ਪਹੁੰਚੇ। ਗੱਡੀਆਂ, ਚਾਰ ਗੱਡੀਆਂ ਆ ਚੁੱਕੀਆਂ ਇਹਨਾਂ ਦੀਆਂ, ਦੋ ਹੋਰ ਆ ਰਹੀਆਂ ਨੇ। ਜਿੰਨਾਂ ਨੂੰ ਅੱਗ ਨਹੀਂ ਬੰਦ ਹੁੰਦੀ, ਓਨਾ ਚਿਰ ਸਾਡੀਆਂ ਗੱਡੀਆਂ ਨਹੀਂ ਜਾਣਗੀਆਂ।
ਆਹੋ ਵੀ ਅਖਬਾਰਾਂ ਦੀ ਦੁਕਾਨ 'ਚ ਅੱਗ ਲੱਗੀ ਸ਼ਾਰਟ ਸਰਕਟ ਕਰਕੇ। ਹੁਣ ਕਲੀਅਰਲੀ ਕੀ ਆ, ਹੁਣ ਟੈਕਨੀਕਲ ਦੇ ਦੱਸਣਗੇ ਉਹਨਾਂ ਦੇ ਇੰਸਪੈਕਟਰ ਸਾਹਿਬ ਜਿਹੜੇ ਹੈਗੇ ਆ। ਹਾਂ, ਹੁਣ ਤੇ ਨਾਰਮਲ ਹੋ ਗਿਆ, ਉਹਨਾਂ ਨੇ ਕਾਬੂ ਪਾ ਲਿਆ ਵਾ। ਆਏ, ਦੋ ਗੱਡੀਆਂ ਲੱਗੀਆਂ, ਪਿੱਛੋਂ ਵੀ ਉਹਨਾਂ ਨੇ ਟਰਾਈ ਕੀਤੀ ਹੈ। ਹਾਂ, ਨੁਕਸਾਨ ਤੇ ਹੁਣ ਜਿਹੜਾ ਮਾਲਿਕ ਆ ਉਹਦੇ ਬਿਆਨਾਂ ਤੇ ਹੀ ਹੋਊਗਾ ਵੀ ਹਾਂ ਵੀ ਕਿੰਨਾ ਕੁ ਹੈਗਾ। ਜ਼ਿਆਦਾ ਤੇ ਕਾਗਜ਼ਾਤ ਹੀ ਵਗੈਰਾ ਨੇ।
ਸਰ, ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਕਾਫੀ ਵਾਰ ਅਸੀਂ ਕੰਪਲੇਂਟ ਕੀਤੀ ਸੀ ਵੀ ਇੱਥੇ ਕੋਈ ਹਾਦਸਾ ਹੋ ਸਕਦਾ ਹੈ, ਠੀਕ ਕਰ ਦਿਓ, ਪਰ
ਇਹਦੇ ਫਾਇਰ ਇੰਸਪੈਕਟਰ ਵਾਲੇ ਦੱਸਣਗੇ ਨਾ ਉਹਨਾਂ ਦਾ ਕੀ ਹੈਗਾ।